ਅੱਜ ਕਿਸ ਤਰ੍ਹਾਂ ਦੀ ਪਹੁੰਚ ਕੀਤੀ ਗਈ ਤੇ ਕੀ ਕਹਿਣਾ ਚਾਹੋਗੇ ਹਾਂਜੀ ਨਮਸਕਾਰ ਜੀ ਅੱਜ ਡਾਕਟਰ ਵੀਦੀ ਸਚਦੇਵਾ ਮੈਮੋਰੀਅਲ ਵੈਲਫੇਅਰ ਸਾਇਟੀ ਵੱਲੋਂ ਪਿੱਛੇ ਕਾਫੀ ਟਾਈਮ ਤੋਂ ਜਿਹੜੇ এনवायरमेंट ਨੂੰ ਬਚਾਉਣ ਵਾਸਤੇ ਜਿਹੜਾ ਹੈ ਹਰਾ-ਭਰਾ ਬਣਾਉਣ ਵਾਸਤੇ ਬੜਾ ਪ੍ਰਯਤਨ ਕੀਤਾ ਜਾ ਰਿਹਾ ਇੱਕ ਰੁੱਖ ਤੇ ਸੋ ਸੁਖ ਜਿਹੜੀ ਮੁਹੀਮ ਹੈ ਉਹ ਲਗਾਤਾਰ ਸਾਡੇ ਵੱਲੋਂ ਚਲਾਈ ਜਾ ਰਹੀ ਹੈ ਸਾਡੇ ਸਾਈ ਜਿਹੜੀ ਟੀਮ ਹੈ ਬੜੀ ਵੱਧ ਚੜ੍ਹ ਕੇ ਜਿਹੜੀਆਂ ਦੇ ਵਿੱਚ ਹਿੱਸਾ ਲੈਂਦੀ ਹੈ ਤમે ਅੱਜ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੀ ਹਾਂ ਸੀਨੀਅਰ ਸੈਕੰਡਰੀ ਸਕੂਲ ਕਬੂਲ ਸ਼ਾਖਬੰਦ ਦੇ ਪ੍ਰਿੰਸੀਪਲ ਔਰ ਪੂਰੇ ਸਟਾਫ ਦਾ ਕਿ ਅੱਜ ਸਾਨੂੰ ਡਾਕਟਰ ਬੀ.ਡੀ. ਸਚਦੇਵ ਮੂਰੈਲ ਯੂਨੀਵਰਸਿਟੀ ਨੂੰ ਛੋਟੀ ਜੀ ਸੇਵਾ ਕਰਨ ਦਾ ਇੱਕ ਮੌਕਾ ਦਿੱਤਾ ਹੈ ਕੁਝ ਜਿਹੜੇ ਪੋਦੇ ਰੀਗਾਰਡ ਉਹ ਜਿਹੜੇ ਗਮਲੇ ਨੇ ਉਹ ਪ੍ਰੋਵਾਈਡ ਕਰਵਾਏ ਗਏ ਨੇ ਔਰ ਬਹੁਤ ਵਧੀਆ ਜਿਹੜਾ ਇਨੀਸ਼ੀਏਟਿਵ ਲਿਖਤਾ ਗਿਆ ਬੱਚੇ ਜਿਹੜੇ ਨੇ ਬਹੁਤ ਮੋਟੀਵੇਟ ਨੇ ਬੜੀ ਐਨਥੂਸੀਆਸਟ ਨੇ ਔਰ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਇੱਥੇ ਸਾਂਭ ਸੰਭਾਲ ਜਿਹੜੀ ਕੀਤੀ ਜਾਏਗੀ ਤਮੇ ਸਾਰੇ ਸਟਾਫ ਦਾ ਪ੍ਰਿੰਸੀਪਲ ਮੈਮ ਦਾ ਇੱਕ ਵਾਰ ਫਿਰ ਤੋਂ ਤਹਿ ਦਿਲੋਂ ਸ਼ੁਕਰੀਆ ਦਾ ਕਰਦੀ ਆਂ ਕਿ ਸਾਡੀ ਸਾਇਕੀ ਨੂੰ ਇਸ ਸੇਵਾ ਕਰਨ ਦਾ ਮੌਕਾ ਮਿਲਿਆ ਸਰਵਿਸ ਕਾਰਡ ਸੁਧਿਆ ਤਾਂ ਬਹੁਤ ਬਹੁਤ ਧੰਨਵਾਦੀ ਔਰ ਅੱਗੇ ਵੀ ਕੋਈ ਵੀ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਜ਼ਰੂਰਤ ਹੈ ਤਾਂ ਅਸੀਂ ਇਹਨਾਂ ਦੇ ਸਹਿਯੋਗ ਵਾਸਤੇ ਅੰਸ਼ਕ ਯਾਰ ਰਹਿਣਾ ਮੌਜੂਦਾ ਸਰਕਾਰ ਦੇ ਅਗੂ ਮੈਲਜ ਨੂੰ ਦੇ ਪ੍ਰਧਾਨ ਵੀ ਹੋ ਤੁਸੀਂ ਤਾਂ ਕੋਈ ਹੋਰ ਮੰਗ ਰੱਖੀਗੀ ਹੈ देखो जिमें जिम्मे जो भी बिल्कुल जो डिमांड होएगी जो रिक्वायरमेंट होएगी वो अपनी ड्यूटी समझते हुए जोड़ी पूरी की जाएगी हाँ जी की नाम है तो? आ, मेरा नाम अभिरुचि है मैं साइंस मिनिस्टर हाँ और आज अभी सारी सबूत टीम पूजा मैम और इन्होंने टीम का बहुत थैंक्स करते हैं कि इन्होंने सूँ गमले के प्लांट्स प्रोवाइड किए हैं ਕਿ ਅਸੀਂ ਇਹ ਵੀ ਵਿਸ਼ਵਾਸ ਦਿਲਾਉਣਾ ਕਿ ਅਸੀਂ ਇਹਨਾਂ ਦੀ ਪੂਰੀ ਕਵੈਕ ਕਰਾਂਗੇ। ਜੀ ਮੈਂ ਟੀਚਰ ਹਾਂ ਤਾਂ ਬੱਚਿਆਂ ਨੂੰ ਕਿਸ ਤਰ੍ਹਾਂ ਦਾ ਗਾਈਡ ਕੀਤਾ ਜਾਏਗਾ ਤੁਹਾਡੇ ਵੱਲੋਂ ਕਿਉਂਕਿ ਵਾਤਾਵਰਣ ਨੂੰ ਦੇਖਦੇ ਹੋਏ ਕਾਫੀ ਗਰਮੀ ਪੈ ਰਹੀ ਹੈ। ਹਾਂਜੀ ਸਰ ਸਾਡੇ ਕੋਲ ਇਕੋ ਕਲੱਬ ਜਿਵੇਂ ਮੈਂ ਤੁਹਾਨੂੰ ਪਹਿਲੇ ਦੱਸਿਆ ਕਿ ਇਕੋ ਕਲੱਬ ਵੀ ਇੰਚਾਰਜ ਹੈ ਔਰ ਸਾਇੰਸਟ ਵੀ ਇਹ ਟੌਪਿਕ ਬਹੁਤ ਵਾਰ ਆਉਂਦਾ ਹੈ। ਤਾਂ ਬੱਚਿਆਂ ਨੂੰ ਆਲਰੇਡੀ ਅਸੀਂ ਦੱਸ ਚੁੱਕੇ ਹਾਂ ਕਿ ਇਸ ਮੌਸਮ 'ਚ ਇਹਨਾਂ ਦੀ ਕਿਵੇਂ ਸੰਭਾਲ ਕਰੀਏ ਔਰ ਮੈਂ ਵੀ ਦੱਸਣਾ ਚਾਹੂੰਗੀ ਕਿ ਦਰਮਿਆਨੀਆਂ ਛੁੱਟੀਆਂ 'ਚ ਜਦੋਂ ਸਾਡਾ ਸਮਰ ਕੈਂਪ ਲੱਗਿਆ ਸੀ ਤਾਂ ਬੱਚਿਆਂ ਨੇ ਘਰ ਆਪਣੇ ਪਲਾਂਟੇਸ਼ਨ ਡਰਾਈਵ ਚ ਲਾਇਆ ਔਰ ਬਹੁਤ ਵਧੀਆ ਪਲਾਂਟਸ ਉਹਨਾਂ ਨੂੰ ਰੱਖਿਆ ਤੇ ਅੱਜ ਉਹਨਾਂ ਨੇ ਸਾਨੂੰ ਫੋਟੋਸ ਵੀ ਉਹਨਾਂ ਦੀਆਂ ਸ਼ੇਅਰ ਕੀਤੀਆਂ। ਸਰ ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੋਗੇ ਜੋ ਅੱਜ ਉਪਰਾਲਾ ਕੀਤਾ ਹੈ? ਇਹ ਅੱਜ ਬਹੁਤ ਵਧੀਆ ਉਪਰਾਲਾ ਹੈ ਜੀ ਅੱਜ ਦੇ ਸਮੇਂ ਦੀ ਜ਼ਰੂਰਤ ਵੀ ਹੈ ਕਿ এনवायरमेंट ਜਿਹੜਾ ਹੈ ਸਾਨੂੰ ਬਚਾਉਣ ਦੀ ਲੋੜ ਹੈ ਉਸ ਦੇ ਲਈ ਪੌਦੇ ਲਗਾਉਣਾ ਵੀ ਬਹੁਤ ਜ਼ਰੂਰੀ ਹੈ। ਸਮਾਜ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਇਹਨਾਂ ਵੱਲੋਂ ਤਾਂ ਜੋ ਸਾਡਾ ਵਾਤਾਵਰਣ ਜਿਹੜਾ ਸਾਫ਼ ਰਹੇ। ਕੀ ਤੁਹਾਡੇ ਵੱਲੋਂ ਸੰਪਰਕ ਕੀਤਾ ਗਿਆ ਸੀ? ਸਕੂਲ ਵੱਲੋਂ ਸੰਪਰਕ ਕੀਤਾ ਗਿਆ ਸਕੂਲ ਵੱਲੋਂ ਹੀ ਸੰਪਰਕ ਕੀਤਾ ਗਿਆ ਸੀ ਤਾਂ ਹੋਰ ਕੋਈ ਕਿਸ ਤਰ੍ਹਾਂ ਦੀ ਕੋਈ ਮੰਗ ਰੱਖੀ ਗਈ ਹੋਵੇ ਕੋਈ ਸਮੱਸਿਆ ਦੱਸੀ ਗਈ ਹੋਵੇ ਅਸੀਂ ਫਿਰ ਮਿਲ ਕੇ ਦੇਖ ਲਾਂਗੇ ਜੋ ਵੀ ਹੋਏਗਾ ਅਸੀਂ ਮਰਨਾ ਗੱਲ ਕਰਾਂਗੇ ਦੇਨ ਦੌਰ ਜੀ ਕਿਸ ਤਰ੍ਹਾਂ ਦਾ ਤੁਹਾਡੇ ਵੱਲੋਂ ਸੰਪਰਕ ਕੀਤਾ ਗਿਆ ਸੀ ਜੋ ਅੱਜ ਪੋਧਰੋਪਨ ਕੀਤਾ ਗਿਆ ਸਰ ਤੁਹਾਨੂੰ ਪਤਾ ਲੱਗਿਆ ਸੀ ਕਿ ਆਪਣੇ ਆਫਿਸ ਵਿੱਚ ਆਹਾਰ ਆਪ ਨੂੰ ਵੀਕਲੀ ਹੈ ਮਤਲਬ ਆਪਣੇ ਪੋਦੇ ਔਰ ਟ੍ਰੀਗਾਰਡ ਵੰਦੇ ਨੇ ਅਸੀਂ ਗਏ ਸੀ ਦੋ ਜਣੇ ਉਹ ਤਾਂ ਸਾਡੇ ਜਾਣ ਤੋਂ ਪਹਿਲਾਂ ਵੰਡੇ ਜਾ ਚੁੱਕੇ ਸੀ ਫਿਰ ਮੈਮ ਦੇ ਆਫਿਸ ਵਿੱਚ ਗਏ ਨਾ ਸਾਨੂੰ ਬਹੁਤ ਅੱਛਾ ਟਰੀਟ ਕੀਤਾ ਬਹੁਤ ਅੱਛਾ ਧਰਨਾ ਗੱਲਬਾਤ ਸਾਡੀ ਸੁਣੀ ਫਿਰ ਕਹਿੰਦੇ ਸੀ ਅੱਗੇ ਆਵਾਂਗੇ ਅੱਜ ਇਹਨਾਂ ਨੇ ਸਾਡੇ ਮਤਲਬ ਜੋ ਕੰਮ ਸੀ ਅੱਛਾ ਕਿੱਦਾਂ ਦੱਸ ਵੀ ਅਸੀਂ ਦਾ ਅਜੇ ਮਤਲਬ ਜੋ ਸਾਡੀ ਡਿਮਾਂਡ ਸੀ ਪੂਰੀ ਕੀਤੀ ਗਮਲੇ ਵੀ ਦਿੱਤੇ ਫ੍ਰੀ ਗਾਰਡ ਵੀ ਔਰ ਜੀ ਵਾਤਾਵਰਨ ਨੂੰ ਦੇਖਦੇ ਸਰ ਵਾਤਾਵਰਨ ਆਪ ਨੂੰ ਬਦਲ ਲੱਗ ਰਿਹਾ ਹੈ ਔਰ ਗਰਮੀ ਬਹੁਤ ਪੈ ਰਹੀ ਹੈ ਉਸ ਨੂੰ ਦੇਖਦੇ ਹਰ ਮਤਲਬ ਆਪਾਂ ਨੂੰ ਬਹੁਤੇ ਲਗਾਉਣੇ ਜ਼ਰੂਰੀ ਨੇ ਜੋ ਕਹਿੰਦਾ ਨੇ ਬਹੁਤ ਅੱਛੀ ਕੋਸ਼ਿਸ਼ ਕਰ ਰਹੇ ਨੇ ਇਹਨਾਂ ਦਾ ਵੀਕਲੀ ਜੋ ਹੈਗੇ ਨੇ ਆਜੋ ਥਰਸਡੇ ਜਾਂ ਵੈਡਨਸਡੇ ਨੂੰ ਇਹ ਉਹ ਦੇਖਦੇ ਨੇ